ਪੈਸਾ ਬੜੀ ਕੁੱਤੀ ਚੀਜ਼ ਹੈ, ਇਸ ਨੂੰ ਸਾਂਭਣਾ ਤੇ ਪਚਾਉਣਾ ਬਹੁਤ ਔਖਾ ਹੈ। ਇਹ ਜਿੱਥੇ ਹੁੰਦਾ ਹੈ ਉੱਥੇ ਵੀ ਲੜਾਈਆਂ ਨੇ, ਜਿੱਥੇ ਨਹੀਂ ਹੁੰਦਾ ਉੱਥੇ ਵੀ ਲੜਾਈਆਂ ਨੇ, ਕਿਉਂਕਿ ਜਿਹਦੇ ਕੋਲ ਨਹੀਂ ਹੁੰਦਾ ਉਸ ਨੂੰ ਲੱਗਦਾ ਕਿ ਪੈਸਾ ਹੋਵੇ, ਪਰ ਜਿਸ ਕੋਲ ਪੈਸਾ ਹੁੰਦਾ ਉਸ ਦਾ ਵੀ ਢਿੱਡ ਨਹੀਂ ਭਰਦਾ, ਉਸ ਨੂੰ ਵੀ ਲੱਗਦਾ ਕਿ ਇਸ ਤੋਂ ਜ਼ਿਆਦਾ ਪੈਸਾ ਹੋਵੇ। ਜਾਣੀ ਪੈਸੇ ਦੇ ਨਾਲ ਅੱਜ ਤੱਕ ਕਿਸੇ ਦਾ ਢਿੱਡ ਨਹੀਂ ਭਰਿਆ, ਅੱਜ ਤੱਕ ਕੋਈ ਵੀ ਸੰਤੁਸ਼ਟ ਨਹੀਂ ਹੋਇਆ। ਹਾਂ, ਇੱਕਾ ਦੁੱਕਾ ਬੰਦੇ ਹੋਣਗੇ ਜਿਹੜੇ ਸੰਤੁਸ਼ਟ ਹੋਣਗੇ ਕਿ ਸਾਡੇ ਕੋਲ ਜੋ ਹੈ ਪਰਮਾਤਮਾ ਦਾ ਦਿੱਤਾ, ਅਸੀਂ ਉਸ ਵਿੱਚ ਖੁਸ਼ ਹਾਂ। ਪਰ ਜ਼ਿਆਦਾਤਰ ਲੋਕ ਪੈਸੇ ਦੇ ਪਿੱਛੇ ਸਾਰੀ ਜ਼ਿੰਦਗੀ ਭੱਜੇ ਫਿਰਦੇ ਨੇ, ਕਿਉਂਕਿ ਪੈਸੇ ਦੀ ਗਿਣਤੀ ਕਦੇ ਵੀ ਖਤਮ ਨਹੀਂ ਹੋ ਸਕਦੀ। ਜਿਸ ਕੋਲ ਲੱਖ ਹੈ ਉਸ ਨੂੰ ਲੱਗਦਾ 2 ਲੱਖ ਹੋ ਜਾਵੇ, 2 ਲੱਖ 5 ਲੱਖ ਤੇ, 5 ਲੱਖ ਵਾਲਾ 10 ਲੱਖ ਤੇ ਸੂਈ ਰੱਖ ਲੈਂਦਾ ਹੈ, ਕਰੋੜ ਵਾਲਾ 2 ਕਰੋੜ ਤੇ ਸੂਈ ਰੱਖ ਲੈਂਦਾ। ਜਾਣੀ ਇਸ ਦੀ ਕੋਈ ਵੀ ਲਿਮਟ ਨਹੀਂ। ਇਸ ਕਰਕੇ ਹਮੇਸ਼ਾ ਬੰਦੇ ਨੂੰ ਸਬਰ ਦੇ ਨਾਲ ਕੰਮ ਲੈਣਾ ਚਾਹੀਦਾ। ਜਿੰਨਾ ਬੰਦੇ ਕੋਲ ਹੈ ਉਸ ਦੇ ਉੱਤੇ ਹੀ ਨਿਰਵਾਹ ਕਰਨਾ ਚਾਹੀਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੇਵੇਗੀ। ਜਿਵੇਂ ਆਪਾਂ ਦੇਖਦੇ ਹਾਂ ਕਿ Social Media ਤੇ ਬੜੀਆਂ ਜ਼ਿਆਦਾ ਇਦਾਂ ਦੀਆਂ ਪੋਸਟਾਂ ਆਪਾਂ ਨੂੰ ਮਿਲਦੀਆਂ, ਜਿਸ ਵਿੱਚ ਲੋੜਵੰਦ ਲੋਕਾਂ ਨੂੰ ਅਪੀਲ ਕਰਦੇ ਨੇ, ਦਾਨੀ ਸੱਜਣਾਂ ਨੂੰ ਅਪੀਲ ਕਰਦੇ ਨੇ ਕਿ ਸਾਨੂੰ ਪੈਸੇ ਦੀ ਜ਼ਰੂਰਤ ਹੈ, ਸਾਨੂੰ ਇਲਾਜ ਦੀ ਜ਼ਰੂਰਤ ਹੈ, ਸਾਡੇ ਪਰਿਵਾਰ ਦੇ ਮੈਂਬਰ ਨੂੰ ਆਹ ਹੋ ਗਿਆ, ਸਾਡੇ ਪਿਤਾ ਨੂੰ ਆਹ ਹੋ ਗਿਆ, ਸਾਡੀ ਮਾਤਾ ਨੂੰ ਆਹ ਹੋ ਗਿਆ, ਸਾਨੂੰ ਪੈਸਾ ਚਾਹੀਦਾ ਜਾਂ ਸਾਨੂੰ ਇਹਨਾਂ ਦਾ ਇਲਾਜ ਚਾਹੀਦਾ। ਉੱਦਾਂ ਦੀਆਂ ਪੋਸਟਾਂ ਦੇਖ ਕੇ ਲੋਕ ਦਾਨ ਕਰਦੇ ਨੇ, ਕਿਉਂਕਿ ਬੜੇ ਅੱਛੇ ਲੋਕ ਨੇ ਜੋ ਕਿਸੇ ਦੀ ਦੁੱਖ ਤਕਲੀਫ ਨੂੰ ਨਹੀਂ ਦੇਖ ਸਕਦੇ, ਦਾਨ ਕਰ ਦਿੰਦੇ ਨੇ। ਪਰ ਜੋ ਅੱਜ ਦੀ ਮੈਂ ਤੁਹਾਨੂੰ ਘਟਨਾ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਲੋਕਾਂ ਨੇ ਦਾਨ ਕੀਤਾ ਇੱਕ ਲੋੜਵੰਦ ਪਰਿਵਾਰ ਨੂੰ, ਪਰ ਉਸ ਤੋਂ ਬਾਅਦ ਜੋ ਹੋਇਆ ਉਹ ਬੜਾ ਹੀ ਭਿਆਨਕ ਹੋਇਆ, ਬੜਾ ਹੀ ਖਤਰਨਾਕ ਹੋਇਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਬਠਿੰਡਾ, ਇਸ ਦਾ ਥਾਣਾ ਤਲਵੰਡੀ ਸਾਬੋ ਤੇ ਇਸ ਥਾਣੇ ਦੇ ਅਧੀਨ ਪੈਂਦਾ ਪਿੰਡ ਭਾਗੀ ਬਾਂਦਰ। ਇੱਥੋਂ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਉਰਫ ਗੱਗੂ, ਜੋ ਕਿ ਦਿਹਾੜੀਦਾਰ ਬੰਦਾ ਸੀ। ਇਸ ਦਾ ਪਰਿਵਾਰ ਸੀ, ਬੱਚੇ, ਪਤਨੀ, ਸਭ ਕੁਝ ਬੜਾ ਵਧੀਆ ਚੱਲ ਰਿਹਾ ਸੀ, ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ। ਇਸ ਦਾ ਐਕਸੀਡੈਂਟ ਹੋ ਜਾਂਦਾ ਹੈ। ਘਰ ਦੇ ਵਿੱਚ ਇੰਨੀ ਪੂੰਜੀ ਨਹੀਂ ਸੀ ਜੋ ਇਸ ਦਾ ਇਲਾਜ ਕਰਵਾਇਆ ਜਾਵੇ। ਉਸ ਤੋਂ ਬਾਅਦ ਇਸ ਦੇ ਬੱਚਿਆਂ ਵੱਲੋਂ ਇੱਕ ਪੋਸਟ Social Media ਤੇ ਪਾਈ ਜਾਂਦੀ ਹੈ, ਜਿਸ ਵਿੱਚ ਲੋਕਾਂ ਤੋਂ ਮਦਦ ਮੰਗੀ ਜਾਂਦੀ ਹੈ।
ਕਰ ਜੀ। ਤੁਸੀਂ ਜੀ ਗਰੀਬਾਂ ਦੀ ਵੀਡੀਓ ਸ਼ੇਅਰ ਨਹੀਂ ਕਰਦੇ ਜੀ। ਤੁਹਾਡੀ ਜੀ ਇੱਕ ਸ਼ੇਅਰ ਨਾਲ ਜੀ ਸਾਡੇ ਪਾਪਾ ਦਾ ਜੀ ਇਲਾਜ ਹੋ ਜਾਊਗਾ ਜੀ। ਉਹ ਜੀ ਸਾਹਾਂ ਤੇ ਪਏ ਜੀ, ਸਾਨੂੰ ਜੀ ਪੈਸੇ ਦੀ ਲੋੜ ਆ ਜੀ। ਤੁਸੀਂ ਸਾਡੇ ਜੀ ਪਾਪਾ ਲਈ ਜੀ ਪੈਸੇ, ਤੁਸੀਂ ਸਾਡੇ ਪਾਪਾ ਦਾ ਜੀ ਇਲਾਜ ਕਰਾਓ ਜੀ। ਤੁਹਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਸਾਡਾ ਜੀ ਉਹ ਜੀ ਇੱਕ ਇਕੱਲਾ ਜੀ ਕਮਾਉਣ ਵਾਲਾ ਜੀ।
ਆਹ ਪੋਸਟ ਤੁਸੀਂ ਸੁਣ ਸਕਦੇ ਹੋ। ਇਹ ਪੋਸਟ ਤੋਂ ਬਾਅਦ ਲੋਕ ਇਸ ਦੀ ਮਦਦ ਕਰਦੇ ਨੇ ਤੇ ਗੁਰਸੇਵਕ ਸਿੰਘ ਠੀਕ ਵੀ ਹੋ ਜਾਂਦਾ ਹੈ। ਕਈ ਸੰਸਥਾਵਾਂ ਇਸ ਦੀ ਮਦਦ ਕਰਦੀਆਂ ਨੇ, ਜਿਸ ਨਾਲ ਗੁਰਸੇਵਕ ਸਿੰਘ ਠੀਕ ਹੋ ਜਾਂਦਾ ਹੈ। ਉਸ ਤੋਂ ਬਾਅਦ ਸਭ ਕੁਝ ਵਧੀਆ ਹੋ ਜਾਂਦਾ ਹੈ। ਪਰ 8 ਜੁਲਾਈ 2025 ਨੂੰ ਗੁਰਸੇਵਕ ਸਿੰਘ ਅਚਾਨਕ ਘਰੋਂ ਲਾਪਤਾ ਹੋ ਜਾਂਦਾ ਹੈ। ਘਰ ਵਾਲੀ ਪਰੇਸ਼ਾਨ ਹੋ ਜਾਂਦੀ ਹੈ ਕਿ ਆਖਰ ਗੁਰਸੇਵਕ ਸਿੰਘ ਗਿਆ ਤਾਂ ਗਿਆ ਕਿੱਥੇ? ਇਸ ਦੀ ਤਲਾਸ਼ ਕੀਤੀ ਜਾਂਦੀ ਹੈ, ਰਿਸ਼ਤੇਦਾਰੀਆਂ ਦੇ ਵਿੱਚੋਂ ਪਤਾ ਕੀਤਾ ਜਾਂਦਾ, ਪਰ ਗੁਰਸੇਵਕ ਸਿੰਘ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਆਖਰ ਪੁਲਿਸ ਥਾਣੇ ਦੇ ਵਿੱਚ ਜਾ ਕੇ ਗੁਰਸੇਵਕ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਪੁਲਿਸ ਵੀ ਤਲਾਸ਼ ਕਰਦੀ ਹੈ, ਪਰ ਗੁਰਸੇਵਕ ਸਿੰਘ ਨਹੀਂ ਮਿਲਦਾ। 13 ਜੁਲਾਈ 2025 ਨੂੰ ਗੁਰਸੇਵਕ ਸਿੰਘ ਦੀ ਨਹਿਰ ਦੇ ਵਿੱਚੋਂ ਲਾਸ਼ ਮਿਲਦੀ ਹੈ। ਹੁਣ ਪੁਲਿਸ ਇਸ ਮਾਮਲੇ ਨੂੰ, ਜੋ ਗੁੰਮਸ਼ੁਦਗੀ ਦਾ ਸੀ, ਇਸ ਨੂੰ ਸੁਸਾਈਡ ਜਾਂ ਕਤਲ ਮੰਨ ਰਹੀ ਸੀ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਹੈ, ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਪਹਿਲੀ ਨਜ਼ਰ ਵਿੱਚ ਹੀ ਲੱਗ ਰਿਹਾ ਸੀ ਜਿਵੇਂ ਗੁਰਸੇਵਕ ਸਿੰਘ ਦਾ ਕਿਸੇ ਨੇ ਕਤਲ ਕਰ ਦਿੱਤਾ ਹੋਵੇ। ਇਸ ਦੇ ਨਾਲ ਕਿਸ ਦੀ ਦੁਸ਼ਮਣੀ ਹੋ ਸਕਦੀ ਹੈ? ਪੁਲਿਸ ਪੁੱਛਗਿੱਛ ਕਰਦੀ ਹੈ, ਜਾਂਚ ਪੜਤਾਲ ਕਰਦੀ ਹੈ ਕਿ ਗੁਰਸੇਵਕ ਸਿੰਘ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ, ਜਿਸ ਕਾਰਨ ਇਸ ਦਾ ਕਤਲ ਕਰ ਦਿੱਤਾ ਗਿਆ, ਪਰ ਐਦਾਂ ਦਾ ਕੋਈ ਵੀ ਐਂਗਲ ਨਜ਼ਰ ਨਹੀਂ ਆਉਂਦਾ। ਜੋ ਪਿੰਡ ਵਾਲੇ ਹੁੰਦੇ ਆ, ਉਹਨਾਂ ਨੂੰ ਵੀ ਲੱਗਦਾ ਹੈ ਕਿ ਜੋ ਇਹ ਗੁਰਸੇਵਕ ਸਿੰਘ ਲਾਪਤਾ ਹੋਇਆ ਸੀ, ਉਸ ਤੋਂ ਬਾਅਦ ਨਹਿਰ ਦੇ ਵਿੱਚੋਂ ਇਸ ਦੀ ਲਾਸ਼ ਮਿਲੀ ਹੈ, ਸ਼ਾਇਦ ਇਸ ਪਿੱਛੇ ਕੋਈ ਡੂੰਘਾ ਰਾਜ ਹੈ। ਉਹ ਵੀ ਹੁਣ ਪੁਲਿਸ ਨੂੰ ਕਹਿੰਦੇ ਨੇ ਕਿ ਇਹ ਜੋ ਕੇਸ ਹੈ, ਇਸ ਨੂੰ ਹੱਲ ਕਰੋ। ਪੁਲਿਸ ਹੁਣ ਹੋਰ ਮੁਸਤੈਦੀ ਦੇ ਨਾਲ ਇਸ ਕੇਸ ਦੀ ਤਫਤੀਸ਼ ਕਰਦੀ ਹੈ। CCTV ਕੈਮਰੇ ਦੇਖੇ ਜਾਂਦੇ ਨੇ ਤੇ ਫਿਰ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਇਸ ਕੇਸ ਦੇ ਵਿੱਚ ਕਿਤੇ ਗੁਰਸੇਵਕ ਸਿੰਘ ਦੀ ਪਤਨੀ ਹੈ, ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਉਹ ਹੀ ਸ਼ਾਮਲ ਨਾ ਹੋਵੇ। ਹੁਣ ਪੁਲਿਸ ਨੇ ਜਦੋਂ CCTV ਕੈਮਰੇ ਦੇਖੇ ਤਾਂ ਉਹਨਾਂ ਵਿੱਚ ਨਜ਼ਰ ਆਉਂਦਾ ਹੈ ਕਿ ਗੁਰਸੇਵਕ ਸਿੰਘ ਨੂੰ ਦੋ ਬੰਦੇ ਮੋਟਰਸਾਈਕਲ ਤੇ ਕਿਤੇ ਲਿਜਾ ਰਹੇ ਨੇ। ਹੁਣ ਪੁਲਿਸ ਉਹਨਾਂ ਵਿੱਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਫਿਰ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਹੈਰਾਨ ਕਰ ਦੇਣ ਵਾਲੀ ਸੀ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜਦੋਂ ਗੁਰਸੇਵਕ ਸਿੰਘ ਦਾ ਐਕਸੀਡੈਂਟ ਹੁੰਦਾ ਹੈ, ਐਕਸੀਡੈਂਟ ਤੋਂ ਬਾਅਦ ਉਹ ਦੇ ਬੱਚੇ ਅਪੀਲ ਕਰਦੇ ਆ ਲੋਕਾਂ ਨੂੰ ਕਿ ਸਾਡੀ ਮਦਦ ਕਰੋ, ਸਾਡੇ ਪਿਤਾ ਦੇ ਸੱਟ ਵੱਜੀ, ਸਾਡੇ ਕੋਲ ਇੰਨੀ ਰਾਸ਼ੀ ਨਹੀਂ ਕਿ ਅਸੀਂ ਇਸ ਦਾ ਇਲਾਜ ਕਰਵਾ ਲਈਏ। ਤਾਂ ਉੱਥੇ ਉਹ ਇੱਕ ਖਾਤਾ ਦਿੰਦੇ ਨੇ, ਬੈਂਕ ਖਾਤਾ, ਜਿਸ ਵਿੱਚ ਲੋਕਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਸਾਡੀ ਮਦਦ ਕਰੋ, ਇਸ ਵਿੱਚ ਪੈਸੇ ਪਾਓ। ਉਹ ਖਾਤਾ ਮਨਪ੍ਰੀਤ ਕੌਰ ਦਾ ਹੁੰਦਾ ਹੈ ਤੇ ਇਸ ਖਾਤੇ ਦੇ ਵਿੱਚ ਲਗਭਗ 3 ਲੱਖ ਰੁਪਈਆ ਆ ਜਾਂਦਾ ਹੈ। ਹੁਣ ਇੱਧਰ ਗੁਰਸੇਵਕ ਸਿੰਘ ਦਾ ਇਲਾਜ ਚੱਲ ਰਿਹਾ ਸੀ, ਗੁਰਸੇਵਕ ਸਿੰਘ ਠੀਕ ਹੋ ਜਾਂਦਾ ਹੈ। ਉਸ ਤੋਂ ਬਾਅਦ ਜੋ ਗੁਰਸੇਵਕ ਸਿੰਘ ਹੁੰਦਾ ਹੈ, ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਜੋ ਇਹ ਪੈਸੇ ਨੇ, ਇਹ ਤੂੰ ਮੇਰੇ ਖਾਤੇ ਦੇ ਵਿੱਚ ਪਵਾ ਦੇ, ਕਿਉਂਕਿ ਇਹ ਮੇਰੇ ਨਾਂ ਤੇ ਪੈਸੇ ਆਏ ਨੇ, ਇਹ ਮੇਰੇ ਕੋਲ ਹੀ ਹੋਣੇ ਚਾਹੀਦੇ ਆ, ਇਸ ਲਈ ਤੂੰ ਇਹ ਪੈਸੇ ਮੇਰੇ ਖਾਤੇ ਦੇ ਵਿੱਚ ਪਵਾ ਦੇ। ਪਰ ਇਸ ਗੱਲ ਤੇ ਜੋ ਮਨਪ੍ਰੀਤ ਕੌਰ ਹੁੰਦੀ ਹੈ, ਉਸ ਨੂੰ ਲੱਗਦਾ ਹੈ ਕਿ ਐਦਾਂ ਨਹੀਂ ਹੋ ਸਕਦਾ। ਪੈਸਾ ਦੇਖ ਕੇ ਉਸ ਦਾ ਈਮਾਨ ਡੋਲ ਜਾਂਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਮੈਂ ਆਪਣੇ ਪਤੀ ਨੂੰ ਇਹ ਪੈਸੇ ਨਹੀਂ ਦੇਵਾਂਗੀ। ਹੁਣ ਮਨਪ੍ਰੀਤ ਕੌਰ ਆਪਣੇ ਭਰਾ, ਜਿਸ ਦਾ ਨਾਂ ਅਮਰਤ ਸਿੰਘ ਹੁੰਦਾ ਹੈ, ਉਸ ਨਾਲ ਗੱਲ ਕਰਦੀ ਹੈ ਕਿ ਜੋ ਤੇਰਾ ਜੀਜਾ ਉਹ ਪੈਸੇ ਮੰਗ ਰਿਹਾ, ਮੈਂ ਨਹੀਂ ਦੇਣਾ ਚਾਹੁੰਦੀ। ਤਾਂ ਫਿਰ ਇਹ ਪਲੈਨਿੰਗ ਕਰਦੇ ਨੇ ਕਿ ਕਿਉਂ ਨਾ ਜੀਜੇ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਤਾਂ ਫਿਰ ਇਹ 8/7/2025 ਨੂੰ ਜੋ ਗੁਰਸੇਵਕ ਸਿੰਘ ਹੁੰਦਾ ਹੈ, ਉਸ ਨੂੰ ਅਮਰਤ ਸਿੰਘ ਅਤੇ ਉਸ ਦਾ ਇੱਕ ਸਾਥੀ ਸੁਖਪ੍ਰੀਤ ਸਿੰਘ, ਉਹ ਇਸ ਨੂੰ ਮੋਟਰਸਾਈਕਲ ਤੇ ਬਿਠਾਉਂਦੇ ਨੇ। ਮੋਟਰਸਾਈਕਲ ਤੇ ਬਿਠਾ ਕੇ ਨੇੜੇ ਹੀ ਪਿੰਡ ਕੱਲੂ ਹੁੰਦਾ ਹੈ, ਉੱਥੇ ਨਹਿਰ ਤੇ ਲੈ ਜਾਂਦੇ ਨੇ ਤੇ ਇਸ ਉੱਪਰ ਤੇਜ਼ਧਾਰ ਹਥਿਆਰ ਨਾਲ ਵਾਰ ਕਰਦੇ ਨੇ ਤੇ ਇਸ ਨੂੰ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ। ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਇਹ ਗੱਲ ਬਸ ਐਦਾਂ ਹੀ ਗਈ ਆਈ ਹੋ ਜੂਗੀ, ਤੇ ਡਰਾਮੇ ਕਰਨ ਲੱਗਦੇ ਨੇ ਕਿ ਜੋ ਗੁਰਸੇਵਕ ਸਿੰਘ ਹੈ ਉਹ ਗੁੰਮਸ਼ੁਦਾ ਹੋ ਗਿਆ, ਉਹ ਲਾਪਤਾ ਹੋ ਗਿਆ, ਉਸ ਦੀ ਅਸੀਂ ਬੜੀ ਤਲਾਸ਼ ਕੀਤੀ ਹੈ ਪਰ ਉਹ ਨਹੀਂ ਮਿਲਿਆ। ਪਰ ਇਹਨਾਂ ਵੱਲੋਂ ਗੁਰਸੇਵਕ ਸਿੰਘ ਦਾ ਕਤਲ ਕੀਤਾ ਗਿਆ ਸੀ ਤੇ ਜੋ ਲਾਸ਼ ਸੀ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਸੋ ਪੁਲਿਸ ਨੇ ਇਸ ਕੇਸ ਦੇ ਵਿੱਚ ਹੁਣ ਤੱਕ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਜੋ ਬਾਕੀ ਦੋਸ਼ੀ ਨੇ ਉਹਨਾਂ ਦੀ ਵੀ ਪੁਲਿਸ ਭਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਕਿ ਜਲਦ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਪਤਨੀ ਦਾ ਪੈਸਿਆਂ ਨੂੰ ਦੇਖ ਕੇ ਈਮਾਨ ਡੋਲ ਜਾਂਦਾ ਹੈ, 3 ਲੱਖ ਰੁਪਏ ਪਿੱਛੇ ਉਹ ਆਪਣੇ ਪਤੀ ਨੂੰ ਹੀ ਮਰਵਾ ਦਿੰਦੀ ਹੈ, ਜਦ ਕਿ ਉਸ ਦਾ ਜੋ ਪਤੀ ਹੁੰਦਾ ਹੈ ਉਸ ਨੇ ਆਪਣੀ ਪਤਨੀ ਦਾ ਸਾਰੀ ਉਮਰ ਖਿਆਲ ਰੱਖਣਾ ਸੀ, ਬੱਚਿਆਂ ਦਾ ਖਿਆਲ ਰੱਖਣਾ ਸੀ, ਪਰ ਉਸ ਨੂੰ ਲੱਗਿਆ, ਪਤਨੀ ਨੂੰ ਲੱਗਿਆ ਕਿ 3 ਲੱਖ ਰੁਪਈਆ ਪਤਾ ਨਹੀਂ ਕਿੰਨੀ ਕੁ ਅਮਾਉਂਟ ਹੁੰਦੀ ਹੈ, ਪਤਾ ਨਹੀਂ ਉਸ ਦੀ ਸਾਰੀ ਜ਼ਿੰਦਗੀ ਲੰਘ ਜਾਏਗੀ। ਪਤਨੀ ਨੇ ਨਾ ਤਾਂ ਆਪਣੇ ਬੱਚਿਆਂ ਬਾਰੇ ਸੋਚਿਆ ਤੇ ਨਾ ਹੀ ਆਪਣੇ ਪਤੀ ਬਾਰੇ। ਇੱਥੋਂ ਤੱਕ ਪਤਨੀ ਨੇ ਆਪਣੇ ਭਵਿੱਖ ਬਾਰੇ ਵੀ ਨਹੀਂ ਸੋਚਿਆ ਕਿ ਜੋ ਮੈਂ ਇਹ ਕ੍ਰਾਈਮ ਕਰ ਰਹੀ ਹਾਂ ਇਸ ਦਾ ਆਉਣ ਵਾਲਾ ਜੋ ਭਵਿੱਖ ਹੈ ਉਹ ਕਿੱਦਾਂ ਦਾ ਹੋਵੇਗਾ, ਇਸ ਦਾ ਜੋ ਨਤੀਜਾ ਗਾ ਉਹ ਕਿੰਨਾ ਖੌਫਨਾਕ ਹੋ ਸਕਦਾ ਹੈ। ਤੇ ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਇਹ ਕੇਸ ਅਦਾਲਤ ਵਿੱਚ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।